ਉਹ ਬਾਈ ਵੀਰ ਚੱਲਿਆ, ਵੀਰ ਖੁਸ਼ ਹੋਇਆ ਹੋਇਆ, ਕਹਿੰਦਾ ਵੀ ਪਿੰਡ ਦੇ ਬੰਦਿਆਂ ਨੇ ਟਰੈਕਟਰ ਦੇਖਣਾ।
ਲੈਣੇ ਦੇ ਜੀ ਬੈਟਰੀ ਬੱਟਰੀ ਦਾ ਬੈਕ ਹੇਠ ਵਾਲੇ ਵੀ ਲੈ ਕੇ
ਲਓ ਬਾਈ ਪਹੁੰਚ ਗਿਆ ਫੇਰ ਰਾਮ ਕੜੀਏ ਕੋ। ਇਹਦੇ ਪਰ ਲੱਗਣੀ ਰਾਮ ਕੜੀਏ ਦੇ ਹੱਥ ਤੇ, ਬਾਕੀ ਹੋਰ ਨੂਰ ਇਹਨਾਂ ਨੇ ਫਿੱਟ ਕਰਤੇ। ਬਕਸੇ ਦਾ ਕੰਮ ਚੱਲ ਰਿਹਾ, ਸੀਲਿੰਗ ਦੀਆਂ ਲਾਈਟਾਂ ਲੂਟਾਂ ਚਲਾ ਦੇਣੀਆਂ ਇਹਨਾਂ ਨੇ ਅੱਜ। ਕਿਵੇਂ ਆ ਮੁੰਡਿਆ?
ਵਧੀਆ ਮੁੰਡਿਆ।
ਹਾਂ ਹੂੰ
ਠੀਕ ਹੈ,
ਖੁਸ਼ੀ ਬਹੁਤ ਹੋ ਰਹੀ ਅੱਜ ਹੈ, ਟਰੈਕਟਰ ਇਹਦੇ ਹੀ ਹੱਥ ਲੱਗਣੇ ਤੇ।
ਟਰੈਕਟਰ ਆ ਗਿਆ ਫੇਰ। ਹੈਂ ਦੇਖ ਲੈ ਬਾਈ, ਮੇਰੀ ਗੱਲ ਸੁਣੋ ਜੀ, ਇਹਨੇ ਦੇਖ ਲਿਆ ਆਪਣਾ ਸਮਾਨ ਫੇਰ ਖਿੱਚ ਲਿਆ ਜਿਹੜਾ ਖੋਲਿਆ ਤਾਂ।
ਦੇਖ ਲੈ, ਹਜੇ ਅਸੀਂ ਗੱਲ
ਹਾਂ,
ਮੈਂ ਤੈਨੂੰ ਕਹਿ ਰਹੀ ਵੀ ਕਰਨ ਵਾਲਾ ਹੈ ਉਹਦਾ ਹੈ, ਆਪਣਾ ਸਮਾਨ ਸਾਰਾ ਫੇਰ
ਇਹਦੀ ਕਰਾਮਾਤ ਹੈ, ਇਹਦੀ ਕਰਾਮਾਤ ਇਹਦੀ ਕਰਾਮਾਤ ਹੈ। ਜਿੱਦਣ ਦਾ ਇੱਧਰ ਤੁਰਿਆ
ਬਾਂਹ ਥੱਲੇ ਕਰ।
ਲੈ ਗਿਆ।
ਉਹ ਫਤਿਹ ਹੁੰਦਾ ਜਾ ਰਿਹਾ ਸਾਰਾ ਕੰਮ।
ਹਾਂ
ਹਾਂ, ਬੇਟੀ ਦਾ ਇਹਦਾ ਕਦੇ ਸੋਚਿਆ ਵੀ ਬਾਹਰ ਚਲੇ ਜਾਊ, ਬੇਟੇ ਦਾ ਇਹਦਾ ਸੋਚਿਆ ਵੀ ਬਾਹਰ ਚਲੇ ਜਾਊਗਾ, ਆਪ ਕਦੇ ਵੀ ਸੋਚਿਆ ਇਹਦੇ ਵੀ ਨੌਕਰੀ ਵਾਲੇ ਨਾ, ਪਰ ਜਿੱਦਣ ਦਾ ਹੁਣ ਬਾਣੀ ਕਿ ਨਹੀਂ ਬਾਈ, ਮਾਲਕ ਨੇ ਜੋੜਿਆ ਵੀ ਬਹੁਤ ਹੈ।
ਉਹ ਤਾਂ ਉਹ ਤਾਂ ਹੈ ਪਰਮਾਤਮਾ।
ਇਹ ਤਾਂ ਹੈ ਜੀ।
ਆ ਮੇਰਾ ਉਰੇ ਆ।
ਲੋ ਵੀ ਆਪਾਂ ਖੇਤ ਉਹ ਵਾਹ ਜਾਂਦਾ ਤਾ ਤੇ ਬਾਜਰੇ ਵਾਲਾ ਐਨ ਤਿਆਰ ਕਰਤਾ ਹੁਣ। ਤੇ ਇੱਕ ਜਿਹੜਾ ਖੇਤ ਨੀਵਾਂ ਹੈ, ਹੁਣ ਉਹਦੇ 'ਚ ਵੱਟੇ ਪਾਉਣੀ ਪੈਣੀ ਆ ਹਜੇ, ਕਿਉਂਕਿ ਲੇਜ਼ਰ ਵੀ ਹੋਣਾ ਨਹੀਂ ਗਿੱਲਾ ਥੋੜ੍ਹਾ ਜਿਹਾ, ਉਹਦੇ ਕਰਕੇ ਕੱਖ ਵੀ ਬਹੁਤ ਆ। ਬਾਕੀ ਉਹ ਗਾਹਾਂ ਨੂੰ ਕਰ ਦਾਂਗੇ। ਹੁਣ ਵੱਟ ਪਾ ਕੇ ਆਪਾਂ ਨੇ ਇੱਕ ਛੋਟਾ ਕਿਆਰਾ ਥੱਲੇ ਕਰ ਦੇਣਾ, ਇੱਕ ਉੱਪਰਲਾ ਅਲੱਗ ਕਰ ਦੇਣਾ। ਤੇ ਹੁਣ ਉਹਦਾ ਕੰਮ ਜਿਹਾ ਕਰਕੇ ਆਉਣਾ ਹੈ। ਤੇ ਬਾਕੀ ਹੁਣ ਧੁੱਪ ਬਹੁਤ ਚੜ੍ਹਿਆ, ਇਹਦੀ ਸਪਰੇਅ ਵੀ ਕਰਨੀ ਤੀ ਵੱਟਾਂ ਪਰ, ਉਹਦੇ ਆਲੇ ਦੁਆਲੇ ਚਾਰੇ ਪਾਸੇ ਕਰਕੇ ਕੱਲ੍ਹ ਨੂੰ ਮਿੱਟੀ ਮੁੱਟੀ ਲਵਾ ਕੇ ਕਰੀਏ ਤਿਆਰ। ਬਾਕੀ ਆ ਵੀ ਬਾਅਦ ਤਾਂ ਆਪਾਂ ਨੇ ਫਾਂਟ ਜੀ ਤੀ ਜਿਹੜੀ। ਤੇ ਹੁਣ ਸਨੀ ਦਾ ਫੋਨ ਆਉਣ ਲੱਗ ਗਿਆ ਤਾ, ਜਿਹੜਾ ਹੱਚਵੀ ਨੇ ਟਰੈਕਟਰ ਵੇਚਿਆ ਤਾ ਨੋਵੋ, ਉਹ ਬਾਈ ਨੇ ਲਿੱਤਾ, ਆਪਣੇ ਵੀਡੀਓ ਵੀ ਦੇਖਦਾ ਤੇ ਉੱਦਾਂ ਵੀ ਜਾਣਦਾ ਤਾ ਬਾਈ ਆਪਾਂ ਨੂੰ, ਭਾਜੀ ਨਾਲ ਨੂੰ, ਦਿਲਪ੍ਰੀਤ ਭਾਜੀ ਨਾਲ ਨੂੰ ਜਾਣਦਾ ਤਾ ਉਹ। ਬਾਕੀ ਉਹਨੇ ਟਰੈਕਟਰ ਲਿੱਤਾ ਬਾਈ ਨੋਵੋ, ਤੇ ਉਹਨੇ ਬਾਈ ਕੱਲ੍ਹ ਆ ਗਏ ਤਾਂ ਬਾਈ ਸਿਸਟਮ ਕਹਿੰਦਾ ਬਾਈ ਉਹੀ ਦੇ ਦਿਓ ਮੈਨੂੰ। ਪਹਿਲਾਂ ਤਾਂ ਸਲਾਹ ਤੇ ਹੱਚਵੀਰ ਕਹਿੰਦਾ ਵੀ ਆਪਾਂ ਨੇ ਪੁਰਾਣਾ ਇਕੱਲਾ ਡੈਕ ਡੈਕ ਵੇਚ ਦੇਣਾ ਵੀ ਜਿਹੜਾ ਬਕਸਾ ਬਣਿਆ ਪਿਆ ਤੇ ਜਿਹੜੀ ਆਪਣੀ ਸਮਾਨ ਲੱਗਿਆ ਪਿਆ ਉਹ ਸਾਰਾ ਉਹੀ ਰੱਖ ਲੈਂਦੇ ਆ, ਵੀ ਉਹੀ ਕਰ ਦਾਂਗੇ। ਉਹੀ ਸਲਾਹ ਪਰ ਆਪਾਂ ਨੇ ਬਕਸਾ ਬਣਵਾਉਣਾ ਦੇ ਦਿੱਤਾ ਤਾ। ਤੇ ਹੱਚ ਸੀਲਿੰਗ ਕਰਾਉਣੇ ਨੂੰ ਦੇ ਜਾਂਦੀ ਦੀ ਛਤਰੀ, ਤੁਹਾਨੂੰ ਪਤਾ ਹੀ ਆ ਬਾਕੀ ਵੀਡੀਓ 'ਚ। ਤੇ ਉਹਦੇ ਬਾਅਦ ਬਾਈ ਆ ਗਿਆ ਕੱਲ੍ਹ, ਬਾਈ ਹਟਿਆ ਨਹੀਂ, ਕਹਿੰਦਾ ਨਹੀਂ ਹੁਣ ਸਾਰਾ ਵਿੱਚੇ ਲੈਣਾ ਮੈਂ ਸਿਸਟਮ। ਤਾਂ ਫਿਰ ਕੱਲ੍ਹ ਬਾਈ ਨਾਲ ਬਾਈ ਸੌਦਾ ਬਣ ਗਿਆ ਤੇ ਬਾਈ ਨੂੰ ਆਪਾਂ ਨੇ ਡੈਕ ਦੇ ਦਿੱਤਾ। ਤਾਂ ਫਿਰ ਰਾਤ ਕੰਮ ਕੁੰਮ ਨਿਬੇੜ ਕੇ ਫਿਰ ਹੱਚ ਵੀ ਨਾਲ ਉਹ ਛਡਾ ਕੇ ਆਇਆ ਮੈਂ। ਤੇ ਅੱਜ ਹੁਣ ਸਨੀ ਨੇ ਲੱਗੇ ਹੋਏ ਫਿੱਟ ਕਰਨ। ਸਨੀ ਦਾ ਵੀ ਫੋਨ ਆਇਆ ਬਾਈ ਨਾਲ ਦਾ, ਬਾਈ ਵੀ ਕਹਿੰਦਾ ਤਾਂ ਵੀ ਆ ਕੇ ਜਾਇਓ। ਤਾਂ ਫਿਰ ਹੁਣ ਸਨੀ ਨਾਲ ਕੋਲ ਨੂੰ ਚੱਲੇ ਆ ਉੱਥੇ, ਇੱਕ ਵਾਰੀ ਮਾਰਿਆ ਹੀ ਗੇੜਾ, ਫਿਰ ਆ ਕੇ ਨਾਲੇ ਮੌਸਮ ਠੰਡਾ ਹੋ ਜਾਊਗਾ। ਤੇ ਬਾਕੀ ਫਿਰ ਆ ਕੇ ਸਪਰੇਅ ਕਰਦੇ ਹਾਂ ਆਪਾਂ। ਤੇ ਅੰਬ 'ਚ ਜਾਮਣਾ ਰੋਜ਼ ਪਾਣੀ ਪਾਉਣਾ ਦਾ, ਸ਼ਾਮ ਨੂੰ ਇੱਕ ਸਵੇਰੇ ਪਾ ਦਈਦਾ। ਤਾਂ ਕਰਕੇ ਹੁਣ ਇੱਧਰ ਨੂੰ ਆਏ ਤੇ ਚੇਤਕ ਲੈ ਗਏ। ਬਾਕੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਟਰੈਕਟਰ। ਸਿਸਟਮ ਦਾ ਬਾਈ ਦੇਖੋ ਕਿੰਨਾ ਵਧੀਆ ਹੋਇਆ ਹਨਾ, ਇੱਕ ਤਾਂ ਫਿਟਿੰਗ ਵਧੀਆ ਆਉਣੀ ਆ ਹਨਾ, ਸਾਰਾ ਕੁਝ ਉੱਕਣਾ ਹੀ। ਤੇ ਡੈਕ ਵੀ ਵਧੀਆ ਚੱਲਦਾ ਤਾ ਹੱਚ ਦਾ ਨਾ ਵੀ ਸਾਰਾ ਹੀ ਸਿਸਟਮ ਤੁਹਾਨੂੰ ਪਤਾ ਨਵਾਂ ਹੀ ਲਵਾਇਆ ਤਾ ਇਹਨੇ। ਬੇਸਾਂ ਬੂਸਾਂ ਵੀ ਸੋਨੀ ਦੀਆਂ ਲਵਾਈਆਂ ਤੀਆਂ, ਹਜੇ ਤਾਂ ਵੀਡੀਓ ਵੀ ਨਹੀਂ ਪਾਈ, ਬਾਈ ਨੇ ਇਹ ਟਰੈਕਟਰ ਲੈ ਲਿਆ ਤਾਂ। ਤੇ ਫਿਰ ਤਾਂ ਕਰਕੇ ਹੁਣ ਉਹਨੂੰ ਇਹ ਸਿਸਟਮ ਸਾਰਾ ਦੇ ਦਿੱਤਾ, ਨਾਲੇ ਸੋਹਣਾ ਬਹੁਤ ਲੱਗਦਾ ਤਾ ਉਹਦੇ ਪਰ। ਹੋਰਨ ਹੂਰਨ ਸਾਰਾ ਕੁਝ ਬਾਈ ਨੇ ਲੈ ਲਿਆ ਵਿੱਚੇ। ਬਾਕੀ ਉਹ ਤੁਹਾਨੂੰ ਦਿਖਾਉਂਦੇ ਆ ਹੁਣ ਫਿੱਟ ਕਰਕੇ ਉੱਥੇ ਵੀ ਕਿਵੇਂ ਦਾ ਲੱਗਦਾ ਟਰੈਕਟਰ। ਤੇ ਤਾਂ ਕਰਕੇ ਹੁਣ ਹੱਛਵੀਰ ਵਾਲੇ ਪਰ ਸਾਰਾ ਨਵਾਂ ਲਾਉਣ ਲੱਗੇ ਆ ਸਿਸਟਮ। ਇਹ ਕਹਿੰਦਾ ਵੀ ਚਲੋ ਨਵਾਂ ਲਾ ਲਾਂਗੇ ਹੁਣ, ਵੀ ਪੱਧਰ ਦੀ ਸਮਾਨ ਸਾਰਾ ਨਵਾਂ ਹੋ ਜਾਊਗਾ ਆਪਣਾ। ਤਾਂ ਕਰਕੇ ਹੁਣ ਚੱਲੇ ਤੇ ਉੱਥੇ ਨੂੰ, ਫਿਰ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ।
ਹਾਂਜੀ ਵੀਰੇ, ਆਪਣੇ ਕੋਲ ਆ ਗਿਆ ਫੇਰ ਹਰਸ਼ਵੀਰ ਵਾਲਾ ਟਰੈਕਟਰ।
ਨਾ ਨਾ ਨਾ
ਵੀਰ ਨੇ ਸਾਰਾ ਸਿਸਟਮ ਉਰੀ ਤੇ ਲਵਾਉਣਾ ਫੇਰ ਦੁਬਾਰਾ।
ਸਾਢੇ ਬਾਰਾਂ ਵਜੇ, ਸਾਢੇ ਬਾਰਾਂ ਵਜੇ ਆਉਂਦਾ।
ਡਾਊਨ ਸੀਲਿੰਗ ਤਾਂ ਹੋਈ ਹੋਈ ਸੀਗੀ।
ਯਾਰ ਉਹ ਤਾਂ ਜਿੰਨੇ
ਬਾਕੀ ਵੀਰੇ ਹਰਸ਼ਵੀਰ ਤੇ ਆ ਨਹੀਂ ਹੋਇਆ, ਉਹ ਰੇ ਪਾ ਰਿਹਾ ਹੈ। ਡੈਕ ਆਪਾਂ ਕੱਸਤਾ, ਬਕਸਾ ਟੰਗਤਾ। ਤੇ ਕਿਆ ਚੀਜ਼ ਜੀ?
ਆ ਨਾ ਉਹ ਹੋਈਆਂ ਵੀ ਹੈਗੀਆਂ ਇੱਥੇ ਆ ਜਿਹੜੀਆਂ ਲਾਈਟਾਂ ਲੂਟਾਂ ਜਿਹੀਆਂ ਨਾ, ਉਹ ਕੋਈ ਕੋਈ ਵਿੱਚ ਖੁੱਲੀ ਹੋਈ ਆ, ਜਿਸ ਤਰ੍ਹਾਂ ਆਏ ਹੈ ਨਾ, ਇਹਨਾਂ ਨੂੰ ਉਹਦੇ ਨਾਲ ਫੈਵਿਕਵਿਕ ਨਾਲ ਚੇੜ ਦਿਓ, ਉਹ ਇੱਧਰ ਗਏ ਤੇ ਸਾਰੀਆਂ ਦੇਖ ਕੇ ਐਨ ਉਹ ਕਰ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾ ਨਾ ਕੋਈ ਨਹੀਂ। ਬਾਕੀ ਸਪੀਕਰ ਲੱਗ ਗਏ ਜੀ। ਹੁਣ ਰਹਿ ਗਈਆਂ ਬੇਸਾਂ, ਫਿਰ ਬਾਕੀ ਫਰੇਮਾਂ ਰਹਿ ਗਈਆਂ, ਫਰੇਮਾਂ ਵੀ ਲਾਉਣੀਆਂ ਪੈਣੀਆਂ। ਬਾਕੀ ਬਈ ਵੀਰ ਨੇ ਹਾਰਨ ਕੱਸਤੇ। ਵੀਰ ਕਹਿੰਦਾ ਮੈਂ ਵੀ ਕਾਹਨੂੰ ਖੜਨਾ, ਮੈਂ ਹਾਰਨ ਕੱਸ ਦਿੰਦਾ।
ਲਓ ਬਾਈ ਪਹੁੰਚ ਗਿਆ ਫੇਰ ਰਾਮ ਕੜੀਏ ਕੋ। ਇਹਦੇ ਪਰ ਲੱਗਣੀ ਰਾਮ ਕੜੀਏ ਦੇ ਹੱਥ ਤੇ, ਬਾਕੀ ਹੋਰ ਨੂਰ ਨੇ ਇਹਨਾਂ ਨੇ ਫਿੱਟ ਕਰਤੇ। ਬਕਸੇ ਦਾ ਕੰਮ ਚੱਲ ਰਿਹਾ, ਸੀਲਿੰਗ ਦੀਆਂ ਲਾਈਟਾਂ ਲੂਟਾਂ ਚਲਾ ਦੇਣੀਆਂ ਇਹਨਾਂ ਨੇ ਅੱਜ। ਕਿਵੇਂ ਆ ਮੁੰਡਿਆ?
ਵਧੀਆ ਮੁੰਡਿਆ,
ਹਾਂ ਹੂੰ
ਠੀਕ ਹੈ।
ਖੁਸ਼ੀ ਬਹੁਤ ਹੋ ਰਹੀ ਅੱਜ ਹੈ, ਟਰੈਕਟਰ ਇਹਦੇ ਹੀ ਹੱਥ ਲੱਗਣੇ
ਟਰੈਕਟਰ ਆ ਗਿਆ ਫੇਰ। ਹੈਂ ਦੇਖ ਲਾ
ਭਾਈ ਮਾਲਕ ਦੀ ਦੇਣ
ਤੇ।
ਬਾਈ, ਮੇਰੀ ਗੱਲ ਸੁਣੋ ਜੀ, ਇਹਨੇ ਦੇਖ ਲਿਆ ਆਪਣਾ ਸਮਾਨ ਫੇਰ ਖਿੱਚ ਲਿਆ ਜਿਹੜਾ ਖੋਲਿਆ ਤਾਂ।
ਹੈ।
ਦੇਖ ਲੈ ਹਜੇ ਅਸੀਂ ਗੱਲ
ਹੈਂ ਹਾਂ,
ਮਤਲਬ ਜਿਹੜੀ ਵੀ ਕਰਨ ਵਾਲਾ ਹੈ ਉਹਦਾ ਹੈ ਉਹ ਆਪਣਾ ਸਮਾਨ ਸਾਰਾ ਫੇਰ
ਇਹਦੀ ਕਰਾਮਾਤ ਹੈ, ਇਹਦੀ ਕਰਾਮਾਤ ਹੈ, ਇਹਦੀ ਕਰਾਮਾਤ ਹੈ। ਜਿੱਦਣ ਦਾ ਇੱਧਰ ਤੁਰਿਆ
ਬਾਂਹ ਥੱਲੇ ਕਰ।
ਲੈ ਗਏ।
ਉਹ ਫਤਿਹ ਹੀ ਹੁੰਦਾ ਜਾ ਰਿਹਾ ਸਾਰਾ ਕੰਮ।
ਹਾਂ
ਉਹ ਤਾਂ ਹੈ ਉਹ ਹੈ,
ਹਾਂ, ਬੇਟੀ ਦਾ ਇਹਦਾ ਕਦੇ ਸੋਚਿਆ ਵੀ ਬਾਹਰ ਚਲੇ ਜਾਊ, ਬੇਟੇ ਦਾ ਇਹਦਾ ਸੋਚਿਆ ਵੀ ਬਾਹਰ ਚਲੇ ਜਾਊਗਾ, ਆਪ ਕਦੇ ਵੀ ਸੋਚਿਆ ਇਹਦੇ ਵੀ ਨੌਕਰੀ ਵਾਲੇ ਨਾ।
ਉਹ ਤਾਂ ਹੈ,
ਪਰ ਜਿੱਦਣ ਦਾ ਹੁਣ ਬਾਣੀ ਕਿ ਨਹੀਂ ਬਾਈ, ਮਾਲਕ ਨੇ ਜੋੜਿਆ ਵੀ ਬਹੁਤ ਹੈ।
ਉਹ ਤਾਂ ਹੈ ਪਰਮਾਤਮਾ ਨੇ।
ਇਹ ਤਾਂ ਹੈ ਜੀ।
ਆ ਮੇਰਾ ਉਰੇ ਆ ਕੇ ਡੇਲੀ ਦਾ ਮੇਰਾ ਡੇਢ ਸੁਖਮਨੀ ਸਾਹਿਬ ਦਾ ਪਾਠ ਹੈ, ਡੇਢ ਸਵੇਰੇ ਪੂਰਾ ਪੰਜਾਂ ਬਾਣੀਆਂ ਦੇ ਨਾਲ ਪੂਰਾ ਪਾਠ, ਉਹਦੇ ਸ਼ਾਮ ਨੂੰ ਅੱਧਾ, ਸੱਤ ਬਾਣੀਆਂ ਸ਼ਾਮ ਨੂੰ।
ਠੀਕ ਹੈ ਜੀ।
ਉਰੇ ਆ ਕੇ ਖੇਤੀ ਦੇ ਨਾਲ ਟੁੱਟਿਆ ਮੇਰਾ, ਹੁਣ ਇੰਨਾ ਪਾਠ ਕਰਿਆ ਨਹੀਂ ਜਾਂਦਾ ਕਿ ਇਕੱਲਾ ਰਹਿ ਗਿਆ ਮੈਂ। ਉਹ ਤਾਂ ਹੈ।
ਹਾਂ ਜੀ ਹਾਂ, ਇਹ ਤਾਂ ਹੈ।
ਹੁਣ ਜਿੱਦਣ ਫੇਰ ਚਲੇ ਗਿਆ ਉੱਥੇ ਫੇਰ ਉਹੀ। ਹਾਂ ਇਹ ਯਾਰ ਵਿੰਗੀ ਹੋਈ ਵੀ ਹੈ, ਡੰਡੇ ਦੇ ਵਿੱਚ ਫਸ ਜਾਂਦੀ ਹੈ, ਇਹਨੂੰ ਕਰ ਮੜ।
ਇਹ ਤੁਹਾਡੇ ਕੋਲ ਹੁਣੀ ਹੋਈ ਹੈ ਜੀ।
ਹਾਂ ਹਾਂ ਹਾਂ, ਕਿਤੇ ਡੰਡੇ 'ਚ ਫਸੀ ਰਹਿ ਗਈ ਉਧਰ।
ਆ ਆ ਜੀ ਵਿੰਗੀ ਹੋ ਗਈ,
ਆਪਾਂ ਉਹ ਪਵਾ ਕੇ ਨਾ ਤੇ ਲੋੜੇ ਜੀ ਰੈਂਚ ਨਾਲ ਕਰ ਦਿਓ।
ਉੱਪਰ ਨੂੰ ਚੱਕ ਹੋਣੀ ਹੈ ਨਾ। ਠੀਕ।
ਰੈਂਚ ਪਾ ਕੇ ਐਂ ਤੱਕ
ਮੈਂ ਉਹੀ ਦੇਖਦਾ ਵੀ ਇਹਦਾ ਸਿੱਧੀ ਹੁੰਦੀ ਆ, ਇਹ ਸਿੱਧਾ ਲੱਗ ਜਾਂਦਾ ਜੀ ਡੰਡਾ ਇਹਦਾ।
ਹੂੰ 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 ਹੂੰ
ਦੇਖ ਲੈ, ਉੱਥੇ ਹੀ ਡੈਕ ਲੱਗਿਆ ਆ ਗਿਆ।
ਹੂੰ।
ਤੇ ਬਾਈ ਕੱਲ ਆ ਕੇ ਗਿਆ ਤਾਂ ਬਾਈ ਕੱਲ ਸੌਦਾ ਸੁਦਾ ਹੋ ਗਿਆ ਤਾਂ ਫਿਰ ਬਾਈ ਅੱਜ ਫਿੱਟ ਕਰਾਉਣ ਆਇਆ ਪਿਆ ਹਨਾ। ਸਮਾਨ ਰੱਖ ਗਏ ਤੇ ਉਧਰ ਸੀ ਛਤਰੀ ਦੀਆਂ ਲਾਈਟਾਂ ਵੀ ਨੀ ਚਲਾਈਆਂ ਹੋਣੀਆਂ ਜੀ ਤੁਸੀਂ?
ਨਾ ਵੀਰੇ, ਕੁਝ ਨਹੀਂ ਚਲਾਇਆ।
ਚਲੋ ਅੱਜ ਚਲਾ ਕੇ ਭੇਜਦੇ ਆ, ਦੇਖ ਲਿਓ।
ਹੂੰ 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 ਹੂੰ।
ਤਾਰਾਂ ਇਕੱਠੀਆਂ ਕਰੀਆਂ ਬਾਤੇ ਸਾਰੀਆਂ ਉੱਪਰ ਇੱਕਣ।
ਅਸੀਂ ਉਹ ਇਕੱਠੀਆਂ ਕਰੀਆਂ ਤੀਆਂ ਹੈਂ।
ਅੱਜ ਹੁਣ ਸੁੱਚਾਂ ਲਾ ਦੇਣੀਆਂ ਸਾਰੀਆਂ ਸੁੱਚਾਂ ਲਾ ਦੇਣੀਆਂ ਸਾਰੀਆਂ ਅੱਜ ਕਰ ਦੇਣਾ ਆਪਣੇ ਤੇ ਤਿਆਰ।
ਹਾਂ ਉੱਕਣੇ ਤਿਆਰ ਕਰਦੇ ਹਨ, ਬਣਾ ਦੇ ਗੱਲਬਾਤ। ਬਕਸਾ ਬੁਕਸਾ ਉੱਕਣੇ ਹੀ ਸਾਫ ਪਿਆ ਤਾ, ਇਹਨੇ ਸੰਭਾਲ ਤੇ ਜਿਕਣੇ ਟਰੈਕਟਰ ਦੀ ਆ ਜੀ, ਉੱਕਣੇ ਬਕਸੇ ਹੀ ਰੱਖੀ ਵੀ ਤੀ।
ਇਸ ਤਰ੍ਹਾਂ ਬਕਸੇ ਨਹੀਂ, ਇੰਨੀ ਕਿੱਥੇ ਸਾਂਭ ਰਹਿੰਦੀ ਹੈ ਬਕਸੇ ਦੀ ਯਾਰ।
ਹਾਂ ਨਹੀਂ ਕਿੱਥੇ ਰਹਿੰਦੀ ਆ। ਇੱਕ ਹੱਥ ਚਲਾਈ ਆ, ਨਹੀਂ ਇਹੀ ਚਲਾਉਂਦਾ ਮੇਨ ਤਾਂ, ਬਾਪੂ ਤਾਂ ਮਾੜਾ ਮੋਟਾ ਹੀ ਆ ਕਿਤੇ।
ਹੂੰ। ਬਿਲਕੁਲ ਬਿਲਕੁਲ।
ਹਾਂ ਹਾਂ
ਬਾਈ ਬਹੁਤ ਗਰਮੀ ਹੈ ਯਾਰ।
ਇੱਧਰ ਫਿਰ ਠੇਕਾ ਟੁਕਾ ਕੀ ਹੈ ਤੁਹਾਡਾ ਜ਼ਮੀਨ ਦਾ ਵੀਰਾ?
ਉਰੇ ਹੀ ਆ।
ਠੇਕਾ ਆਪਣੇ ਚਾਲੀ ਦੇ ਉੱਪਰ ਹੈ ਜੀ।
ਪੌਣੇ ਪੰਜ ਦਾ ਕਿੱਲਾ?
ਹਾਂਜੀ।
ਠੀਕ ਹੈ।
ਤੇ ਬਾਕੀ ਬਾਈ ਸੀਲਿੰਗ ਸੂਲਿੰਗ ਤਾਂ ਆਪਾਂ ਨੇ ਉੱਕਣੇ ਦੇ ਦਿੱਤੀ ਤੀ ਨਾਲੇ ਸਾਰਾ ਕੁਝ।
ਜੀਰੀ ਕਣਕ ਕਣਕ ਤੇ ਕਣਕ ਜੀਰੀ ਦਾ
ਜੀਰੀ ਨਿਕਲੀ ਜਾਂਦੀ ਹੈ ਜੀ ਇਕੱਤੀ ਬੱਤੀ ਤੀਹ ਦੇ ਉੱਪਰ ਹੀ ਰਹਿੰਦੀ ਹੈ, ਅਠਾਈ ਤੀਹ ਇਕੱਤੀ ਬੱਤੀ ਇੱਥੇ ਹੀ। ਲੋਕ ਤਾਂ ਚਾਲੀ ਦੀ ਦੱਸਦੇ ਆ, ਕੱਢੀ ਨਿਕਲੀ ਨਹੀਂ।
ਤੇ ਬਾਕੀ ਟਰੈਕਟਰ ਦੀ ਬਾਈ ਅੱਜ ਵੀ ਗੱਲ ਆ ਸਿਰ ਤੋਂ ਬਾਈ ਕਹਿੰਦਾ ਬਹੁਤ ਸੰਭਾਲ ਕੇ ਰੱਖਿਆ ਹੋਇਆ, ਸੰਭਾਲੇ ਬਹੁਤ ਆ, ਦੇਖ ਲਓ
ਨਹੀਂ ਨਹੀਂ
ਜ਼ਮੀਨਾਂ ਤਕੜੀਆਂ
ਉੱਕਣਾ ਹੀ ਚਮਕਦਾ ਟਰੈਕਟਰ।
ਤਕੜੀਆਂ ਵੀ ਕਾਹਦੀਆਂ ਬਾਈ, ਉਹ ਸਾਲੀ ਕਾਲੀ ਕਾਲੀ ਜੀ ਜ਼ਮੀਨ ਹੈ, ਤਕੜੀ ਕਾਹਦੀ।
ਬਾਕੀ ਸਪੀਕਰ ਬਦਲਨੇ ਤੇ ਸਾਰੀ ਬਦਲ, ਚਾਰੇ ਬਦਲ ਹੋ ਗਏ ਹੁਣ ਤਾਂ, ਚਾਰ ਸਪੀਕਰ ਬਦਲ।
ਮੈਂ ਕਿਹਾ ਉੱਪਰ ਪਾਣੀ ਕਰਕੇ ਠੰਡਾ ਪਾਣੀ ਹੈ, ਉਹਦੇ ਕਰਕੇ ਉਹ ਲੱਗਦੀ ਹੈ। ਚਾਰੇ ਨਵੇਂ, ਚਾਰੇ ਨਵੇਂ।
ਇਹ ਹੱਥ ਵੀ ਬਲਦਾਉਣ ਨੂੰ ਫਿਰਦਾ ਤਾਂ ਦੇਖ ਲੈ, ਹੈ ਤੇ ਨਹੀਂ ਬਲਦਾ ਹੋਏ,
ਬਾਈ ਨੇ ਮੰਗਾਉਣੇ ਤੇ ਆ ਕੇ
ਬਾਈ ਨੇ ਬਲਦਾਉਣੇ ਤੇ ਦੇਖ ਲੈ। ਹੈ ਅੱਜ ਵੀਰ,
ਟਰੈਕਟਰ ਇਹਨਾਂ ਮਾ ਯਾਰ ਇਹ
ਉਹ ਅੱਜ ਵੀਰ ਓਏ ਕੱਦਾ ਸਪੀਕਰ ਬਲਦਾਉਣ ਨੂੰ ਫਿਰਦਾ ਤੂੰ?
ਦੋਨੇ ਪਰ ਭਾਈ ਮੇਰੇ ਕੁਝ ਪਤਾ ਹੀ ਨਹੀਂ ਹੈ, ਉਹ ਕਹਿੰਦੇ ਵੀ ਨਵਾਂ ਲੈ ਕੇ ਆਇਆ।
ਮੇਰੇ ਓਵਲ ਮੰਗਾ ਦੀ, ਮੇਰੇ ਓਵਲ ਆ ਗਏ। ਕਹਿੰਦਾ ਮੇਰੇ
ਹਾਂ, ਕਹਿੰਦਾ ਓਵਰ ਲਾਉਣ ਨੂੰ ਫਿਰਦਾ ਤੇ ਇਹਦੇ ਪਰ, ਦੇਖ ਲੈ ਰੱਬ।
ਅੱਜ ਦੇਖਣਾ ਬਾਈ ਲਾਈਟਾਂ ਲੂਟਾਂ ਚੱਲ ਕੇ ਜਾਣੀਆਂ।
ਅਸਲੀ ਅੱਜ ਦੇਖੂਗਾ ਬਾਈ ਟਰੈਕਟਰ ਚਾਹੀਦਾ ਹੋਊਗਾ।
ਹੂੰ ਨਾ ਵੀਡੀਓ
ਕਹਿੰਦਾ ਮੇਰੇ
ਹਾਂ
ਦੇਖੀ ਬਾਈ ਦੀ ਮੈਂ ਬਹੁਤ ਵਧੀਆ, ਫਿਰ ਮੈਂ ਆ ਗਿਆ ਵੀ ਆਹੀ ਲੈ ਕੇ ਆਉਣਾ ਸਿਸਟਮ।
ਓਵਲ ਆ ਗਏ। ਮੈਂ ਕਿਹਾ ਆਉਂਦੇ ਆ ਰਸਤੇ 'ਚ।
ਬੇਟਾ ਕਹੇ ਨਹੀਂ ਡੈਡੀ, ਕਹਿੰਦਾ ਰਾਜਪੁਰੇ ਲਵਾ ਕੇ ਲਿਆਉਣਾ। ਮੈਂ ਕਿਹਾ ਨਹੀਂ, ਹੁਣ ਮੈਂ ਦੱਸਿਆ ਨਹੀਂ ਉਹਨੂੰ।
ਹਾਂ
ਮੈਂ ਨਹੀਂ ਅਕਾਊਂਟ 'ਚ ਆਉਂਦੇ ਪੈਸੇ ਸਾਰੇ, ਮੈਂ ਚੈੱਕ ਭਰ ਲਿਆ।
ਠੀਕ ਹੈ ਠੀਕ ਹੈ। ਤੇ ਬਾਕੀ ਬਾਈ ਨੇ ਉਹ ਸਾਰਾ ਕੁਝ ਉੱਕਣੇ ਜਿਹੜਾ ਲੱਗਿਆ ਹੋਇਆ ਤਾ ਬਾਈ ਉੱਕਣੇ ਦੇ ਦਿੱਤਾ ਤਾ। ਉਹ ਹੌਰਨਾਂ ਦੀਆਂ ਲਾਈਟਾਂ ਚਲਾਉਣੀਆਂ ਨਾ
ਸਾਰੇ ਕਰੂੰਗਾ ਵੀਡੀਓ ਹੁਣ। ਲਾਈਟਾਂ ਦੇ ਥੱਲੇ ਤਾਰਾਂ ਹੈਗੀਆਂ ਹਰਸ਼ ਵੀਰੇ,
ਉੱਕਣ ਉਹ ਉਹ ਅੱਜ
ਲਾਈਟਾਂ ਹੈਗੀਆਂ ਥੱਲੇ, ਤਾਰਾਂ ਹੈਗੀਆਂ ਉਹਨਾਂ ਦੀਆਂ।
ਉਹ ਵੀ ਨਵੇਂ ਸਾਲੇ ਡੇਢ ਸਾਲ ਹੋਇਆ ਇਹਨੂੰ।
ਹਾਂ, ਸਾਰਾ ਕੁਝ ਹੈ, ਜੋੜਨਾ ਹੀ ਹੈ, ਤਾਰਾਂ ਤੋੜਨੀਆਂ
ਵਾਹ ਏ ਉਰੇ ਸੁੱਖੇ ਉਰੇ ਲੱਗੀਆਂ ਹੋਈਆਂ ਤਾਰਾਂ ਦੇ। ਹਾਂ, ਉੱਥੇ ਤੇ ਸਿੱਧੀ ਤਾਰ ਉੱਥੇ ਪਾ ਦੇ।
ਥੱਲੇ ਕਿਵੇਂ ਜੋੜ ਦੇਣੀ ਆ?
ਹਾਂ, ਉੱਥੇ ਤੇ ਉੱਕਣਾ ਹੀ ਜੋੜ ਦੇ ਤੂੰ।
ਤੇ ਆਹ ਸੁੱਚ ਟੁੱਟੀ ਹੋਈ ਆ, ਨਵੀਂ ਲੱਗ ਗਈ।
ਇਹ ਕਾਹਦੇ ਵਾਲੀ ਆ?
ਇਹ ਲਾਈਟਾਂ ਵਾਲੀਆਂ ਮੂਹਰੇ ਜਿਹੜੀਆਂ ਹੋਰਨਾਂ ਨੂੰ ਬਲਦੀਆਂ ਜੀਆਂ।
ਥੋੜਾ ਸੋਚਿਆ ਇਹ
ਹਿੱਸੇ ਥੱਲੇ ਵੀ ਇਹੀ ਬਲਦੀ ਆ ਤੇ ਓਏ ਹਿੱਸੇ ਥੱਲੇ ਵੀ ਇਹੀ ਬਲਦੀ ਆ।
ਨਹੀਂ, ਆਈ ਸੋਚ ਨਾਲ ਪੜਦੀ ਉਹ।
ਜਿਹੜੀਆਂ ਅਸੀਂ ਆਹ ਬਲਦੀਆਂ ਏ, ਉਹ ਆਹ ਸੁੱਚ ਤੇ ਬਲਦੀਆਂ।
ਨੀਲਾ ਨੀਲਾ
ਅੱਛਾ, ਇਹਦੇ ਵਿੱਚ
ਹਾਂ,
ਠੀਕ ਆ,
ਇਹ ਸੁੱਚ ਖਰਾਬ ਹੋ ਗਈ ਹੈ, ਨਵੀਂ ਪਾ
ਸਮਝ ਗਿਆ ਤਾਂ ਵਧੀਆ ਦੱਸਤਾ ਤੈਂ।
ਉਹਦੇ ਪਰ ਭੈਣ ਚੋ ਦੂਆ ਡੈਕ ਹੈ, ਉਹ ਸਾਲਾ ਸੋਲਾਂ ਸਪੀਕਰਾਂ ਵਾਲਾ। ਹਾਂ, ਤੇ ਤਾਂ ਹੀ ਮੁੰਡਾ ਕਹੀ ਜਾਂਦਾ ਵੀ ਨਹੀਂ ਜਿਹੜੀ ਉੱਥੇ ਲਵਾਉਂਗੇ। ਹੁਣ ਮੈਂ ਜਦ ਇਹ ਪੀਜੂਗਾ ਨਾ ਵਿਆਹ ਲੱਗਿਆ ਇਹ ਮੈਨੂੰ ਕਰੂਗਾ।
ਹੁਣ ਦੂਏ ਦਾ ਕਦ ਕਹਿੰਦਾ ਅੱਜ ਵੀ ਨੰਬਰ ਉਸ ਨਹੀਂ, ਦੂਏ ਦੀ ਸੀਲਿੰਗ ਕਦ ਕਰਨੀ?
ਜੀ ਕਿਹੜੇ ਦੀ
ਉਹ ਜਿਹੜਾ ਕੱਲ ਆਇਆ ਤਾਂ ਮੁੰਡਾ ਮੇਰੇ ਨਾਲ, ਉਹ ਲਵਾ ਕੇ ਲੈ ਕੇ ਆਇਆ।
ਨਿਊ ਹਾਲੈਂਡ ਨਾ, ਨਿਊ ਹਾਲੈਂਡ ਜ਼ਿਆਦਾ ਹੀ ਜਾਂਦਾ ਉਹ।
ਉਹਨੇ ਉਹਦੇ ਵਿੱਚ ਲਵਾਇਆ ਤਾ।
ਨੋਵੋ ਛੇ ਸੌ ਪਚਵੰਜਾ ਦੀ ਇਹ ਛੇ।
ਨੋਵੋ
ਵੀਰੇ ਫੜੀ ਛੇ ਸੌ ਪਚਵੰਜਾ ਦੀ ਵਾਰੀ ਕਾਲੂ ਆ, ਕਾਲੂ ਇਹਨੇ ਛੱਡ ਦੇਣਾ ਮੇਰੇ ਕੋਲ।
ਕੱਲ ਬਕਸਾ ਬਣਾਉਂਗਾ ਮਨੀ ਵਿਹਲਾ ਹੀ ਦਾ ਅੱਜ।
ਹਾਂ ਓ ਯਾਰ ਬਕਸਾ ਏਦਾਂ ਨਹੀਂ ਨਾ ਬਣਨਾ, ਔਖਾ ਨਾ ਯਾਰ।
ਆਹੋ, ਪਰ ਉਹਦੇ ਉਹਦੇ ਕਰਕੇ ਔਖਾ ਹੋਣਾ।
ਸਾਹਿਲ ਦੀਆਂ ਪੇਟੀਆਂ ਬਣਾਈਆਂ ਅੱਜ, ਉਹ ਪਈਆਂ ਚਾਰ।
ਉਹਨੇ ਆ ਲਾਉਣੀ ਆ।
ਉੱਪਰ ਲਾਉਣੀ ਛੇਤਰੀ ਵੀਰੇ ਹੁਣ।
ਲੋ ਵੀ ਆਪਾਂ ਇਹਨੂੰ ਸਵੇਰ ਦੇ ਲੱਗੇ ਹੋਏ ਤੇ ਸਵੇਰੇ ਪਹਿਲਾਂ ਫਲ ਤਵੀਆਂ ਨਾਲ ਵਾਹਤਾ ਦੋਹਰ, ਤੇ ਦੋਹਰ ਤਵੀਆਂ ਨਾਲ ਕਰਕੇ ਉਹਦੇ ਬਾਅਦ ਰੂਟਾਵੇਟਰ ਫੇਰ ਗਏ ਤੇ ਆਪਾਂ ਖੇਤ ਦੀ ਐਨ ਜ਼ਿੰਦਗੀ ਬਣਾਤੀ। ਬਾਕੀ ਜਿਹੜਾ ਬਾਜਰਾ ਹੈਗਾ ਤਾਂ ਉਹ ਵਢਾ ਤਾ ਤਾ, ਬਾਕੀ ਥੋੜ੍ਹਾ ਬਹੁਤਾ ਕਿਤੇ ਕਿਤੇ ਖੜਾ ਤਾ, ਉਹ ਆਪਾਂ ਨੇ ਵਿੱਚੇ ਕਰਤਾ ਕੰਮ ਜਿਹਾ ਹੁਣ। ਤੇ ਹੁਣ ਲੇਜ਼ਰ ਤਾਂ ਇਹ ਬਾਈ ਹੋਣਾ ਨਹੀਂ ਕਿਉਂਕਿ ਬੱਦਲ ਫੇਰ ਚੜ੍ਹਿਆ ਆ, ਲੋਟ ਨਹੀਂ ਆਉਣਾ ਕੰਮ। ਉੱਥੇ ਇੱਕ ਗੱਬੇ ਆਪਾਂ ਨੇ ਪਰਾਂ ਵਾਲਾ ਛੋਟਾ ਜਿਹੜਾ ਗਿਆਰਾਂ, ਉਹਨੂੰ ਵੱਟ ਉੱਕਣਾ ਹੀ ਪਾ ਦੇਣੀ, ਵੱਟ ਪਾ ਦਿੱਤੀ ਤੀ ਆਪਾਂ ਨੇ, ਵੱਟ ਪਾ ਕੇ ਤੇ ਸਵੇਰੇ ਹੁਣ ਸਪਰੇਅ ਵੀ ਕਰਤੀ ਆ ਸਾਰੀ, ਪੰਪ ਲੈ ਕੇ ਆਇਆ ਵਾ ਤਾਂ ਚਾਰੇ ਪਾਸੇ ਇੱਧਰ ਕਰਤੀ, ਬਾਕੀ ਵੱਟਾਂ ਪਰ ਮਾੜਾ ਮੋਟਾ ਕਿਤੇ ਕਿਤੇ ਕੱਖ ਤਾਂ ਉਹ ਵੀ ਸਾਰਾ ਕਰਤਾ। ਤੇ ਰਹਿ ਗਿਆ ਫਿਰ ਬਾਅਦ ਚੋਂ ਪਨੀਰੀ ਵਾਲਾ, ਉਹਨੂੰ ਆਪਾਂ ਵਾਹ ਦਾਂਗੇ ਬਾਅਦ ਚੋਂ, ਇਕੱਠੇ ਨੂੰ ਵਾਹ ਦਾਂਗੇ ਸਾਰੇ ਨੂੰ। ਤੇ ਹੁਣ ਇਹਨੂੰ ਸਵੇਰੇ ਤਿਆਰ ਕਰਾ ਦੇਣਾ ਆਪਾਂ ਨੇ। ਸਵੇਰੇ ਸੋਹਾਣਾ ਸਾਹਿਬ ਜਾ ਕੇ ਆਉਣਾ ਗੁਰ- ਉੱਥੇ ਹੋਸਪਿਟਲ, ਉੱਥੇ ਆਪਣੇ ਭਰਾ ਨੂੰ ਲੈ ਕੇ ਜਾਂਦੇ ਹੁੰਦੇ, ਤਾਂ ਫਿਰ ਉੱਥੇ ਸਵੇਰੇ ਫੇਰ ਜਾਣਾ ਸੋਮਵਾਰ ਕਰਕੇ। ਬਾਕੀ ਉਹ ਤੋਂ ਬਾਅਦ ਆ ਕੇ ਜਾਨੂੰ ਉਰੇ ਬੰਦਾ ਵੱਟਾ ਵੁੱਟਾ ਕਰ ਦੂੰਗਾ, ਆਪਾਂ ਇੱਕ ਬੰਦਾ ਰੱਖ ਲੈਂਦੇ ਹਾਂ, ਹੁਣ ਕੱਲ੍ਹ ਦੀ ਦਿਹਾੜੀ ਲਵਾਉਣੀ ਪੈਣੀ ਆਪਾਂ ਨੂੰ। ਤੇ ਉਹ ਵੱਟਾ ਵੁੱਟਾ ਤਿਆਰ ਕਰਕੇ ਖੇਤ ਆ ਕੇ ਫਿਰ ਆਪਾਂ ਨੱਕਾ ਖੋਲ੍ਹ ਕੇ ਪਾਣੀ ਛੱਡ ਦਾਂਗੇ, ਰਾਤ ਨੂੰ ਆਪਣਾ ਭਰ ਜੂਗਾ, ਫਿਰ ਕੱਦੂ ਕਰਕੇ ਆਪਾਂ ਲੱਗਦੀ ਕਰੀਏ ਜੀਰੀ। ਬਾਕੀ ਹੁਣ ਮੋਟਰ ਵਾਲੇ ਬੰਦਿਆਂ ਨੂੰ ਵੀ ਕਹਿ ਦਈਏ ਇੱਕ ਵਾਰੀ। ਐਨ ਸਾਫ਼ ਕਰਤਾ ਖੇਤ, ਹੁਣ ਸਪਰੇਅ ਕਰਤੀ ਇਹਦੇ 'ਤੇ, ਕੱਖ ਕੁੱਖ ਐਨ ਬਣਾਤਾ। ਤੇ ਕੱਖ ਤਾਂ ਆਪਣੀ ਵੈਸੇ ਕੋਈ ਵੱਟ ਪਰ ਹੈ ਹੀ ਨਹੀਂ ਤਾਂ ਕੱਖ ਕਿਤੇ ਕਿਤੇ ਮਾੜਾ ਮੋਟਾ ਤਾਂ ਉਹ ਆਪਾਂ ਨੇ ਫੇਰ ਮਾਰਤੀ ਸਪਰੇਅ ਹਲਕੀ ਜਿਹੀ ਰੱਖ ਕੇ। ਤੇ ਇੱਕ ਪੰਪ ਦੋ ਪੰਪਾਂ ਦੀ ਤੀ ਆਪਣੇ ਕੋਲ, ਇੱਕ ਪੰਪ ਇਹਦੇ ਪਰ ਲਾਤਾ ਪੂਰਾ ਚਾਰੇ ਪਾਸੇ। ਤੇ ਬਾਕੀ ਹੁਣ ਰੇਹ ਰਹਿ ਗਿਆ ਆਪਣਾ, ਰੇਹ ਆਪਾਂ ਸਵੇਰੇ ਦੇਖਦੇ ਹਾਂ, ਸਵੇਰੇ ਪਾਵਾਂਗੇ ਉਹਦੇ ਵਿੱਚ, ਤੜਕੇ ਨੂੰ ਉੱਠ ਕੇ ਆਉਂਗੇ ਤੇ ਉੱਧਰ ਵੀ ਪਾਉਣਾ, ਇਹ 'ਚ ਵੀ ਪਾਉਣਾ, ਉਰੇ ਰੇਹ ਪਾਉਣਾ ਤੇ ਉੱਧਰ ਪਾਉਣਾ। ਆਪਣੇ ਦੋ ਕਿੱਲੇ ਵੀ ਪੈ ਗਏ ਤਾਂ ਵੀ ਬਹੁਤ ਆ। ਸਵੇਰੇ ਦੋ ਕਿੱਲੇ ਉੱਧਰ, ਅੱਠ ਵਿੱਘੇ ਕਿੱਲਾ ਇਹ 'ਚ ਪੈ ਗਿਆ, ਬਹੁਤ ਆ ਆਪਣਾ। ਉੱਧਰ ਆਪਣਾ ਇੱਕ ਅੱਧਾ ਦਿਨ ਰੁੱਕ ਕੇ ਪਾ ਦਾਂਗੇ, ਪਰਸੋਂ ਨੂੰ ਪਾ ਦੂੰਗੇ। ਬਾਕੀ ਹੁਣ ਇਹ ਖੇਤੀ ਆ, ਇਹਦੇ 'ਚ ਲਾ ਦਈਏ ਬਾਸਮਤੀ, ਬਾਸਮਤੀ ਲੇਟ ਹੋਈ ਜਾਂਦਾ ਕੰਮ। ਤੇ ਚੱਲਦੇ ਆਪਾਂ ਮੋਟਰ ਪਰ ਨੂੰ ਹੁਣ, ਉਹਨਾਂ ਨੂੰ ਕਹਿੰਦੇ ਆ ਜਾ ਕੇ ਗੱਲਬਾਤ ਕਰਕੇ ਉਹਨਾਂ ਨੂੰ ਸਵੇਰੇ ਚੋਂ ਦੋ ਬੰਦੇ ਆਪਣਾ ਸਾਜਰੇ ਲਾ ਦੂੰਗੇ ਜਾਂ ਫਿਰ ਦਿਹਾੜੀ ਪਰ ਰੱਖ ਲਾਂਗੇ, ਜਿਵੇਂ ਹੋਇਆ ਕਰ ਲੈਂਦੇ ਆ। ਬਾਕੀ ਪਰਸੋਂ ਨੂੰ ਆਪਾਂ ਲਾ ਦੇਣੀ ਜੀਰੀ ਇਹ, ਪਰਸੋਂ ਸਵੇਰੇ ਸਾਜਰੇ, ਕੱਲ੍ਹ ਨੂੰ ਸ਼ਾਮ ਨੂੰ ਪਨੀਰੀ ਪਟਾ ਦੇਣੀ। ਬਾਕੀ ਬੱਦਲ ਦੇਖੋ ਤੁਸੀਂ, ਫੇਰ ਚੜ੍ਹਿਆ ਪਿਆ ਪੂਰਾ। ਸਵੇਰੇ ਵੀ ਆਇਆ ਤਾਂ ਲੰਘ ਗਿਆ, ਹੁਣ ਉਹ ਪਰਲੀ ਸਾਈਡ ਤੇ ਕਾਲੀ ਘਟਾ ਚੜ੍ਹੀ ਆ, ਦੇਖੋ ਹੁਣ ਜੇ ਪੈਂਦਾ ਕਿਆ ਕਰਦਾ। ਖੇਤ ਆਪਣਾ ਤਿਆਰ ਹੀ ਆ ਹੁਣ, ਮੈਂ ਪਾਣੀ ਉਹ ਛੱਡਣਾ ਵੱਟ ਲਾ ਕੇ, ਉਹ ਵੱਟ ਨੂੰ ਆਪਾਂ ਲਿਫਾਫਾ ਲਾ ਦੇਣਾ ਉਹ ਥੱਲੇ ਵਾਲੀ ਨੂੰ ਸਾਰੀ ਨੂੰ।
ਲੋ ਵੀਰ, ਹੋ ਗਿਆ ਟਰੈਕਟਰ ਫਾਈਨਲ ਤੇ ਬਕਸਾ ਵੀ ਲਾਤਾ ਤੇ ਬਲਿੰਕਰ ਬਲੁੰਕਰ ਸਭ ਕੁਝ ਲਾਤਾ, ਬਾਹਰ ਲਾਈ ਆ ਤੇ ਫਿਟਿੰਗ ਵੀ ਹੋ ਗਈ ਸਾਰੀ ਤਕਰੀਬਨ।
ਟਾਈਮ ਬਹੁਤ ਲੱਗ ਗਿਆ ਵੀਰੋ, ਪਰ ਖੁੱਲ੍ਹਾ ਖੁਲਾਈਏ ਦੇ ਕੰਮ 'ਚ ਟਾਈਮ ਬਹੁਤ ਲੱਗ ਜਾਂਦਾ।
ਮੇਰੇ ਕੋਲ ਭੇਜ ਦਿਓ।
ਬਾਕੀ ਮਿਲੋ ਸੁੱਖੇ ਨੂੰ।
ਸਤਿ ਸ਼੍ਰੀ ਅਕਾਲ ਜੀ। ਬਾਈ ਸਾਨੂੰ ਬਾਈ ਨੇ ਵੀ ਟਾਈਮ ਖੁੱਲਾ ਦੇ ਦਿੱਤਾ ਤਾ। ਬਾਈ ਕਹਿੰਦਾ ਜਿੱਕਣਾ ਹੁੰਦਾ ਕਰ ਦੋ ਵੀ ਵਧੀਆ ਕਰ ਦੋ ਐਨ, ਉਨਾ ਹੀ ਵਧੀਆ ਕੰਮ ਹੋਇਆ ਬਾਈ। ਬਾਈ ਬਾਈ ਨੇ ਸਬਰ ਬਹੁਤ ਰੱਖਿਆ ਯਾਰ, ਬਾਈ ਬੰਦਾ ਵਧੀਆ ਤਾ। ਐਨ ਹੋ ਗਿਆ ਬਾਈ ਦਾ ਕੰਮ ਓਕੇ, ਐਨ ਇੱਕ ਨੰਬਰ ਕੰਮ ਹੋਇਆ ਐਨ।
ਹੂੰ
ਬਾਕੀ ਤੁਹਾਡੇ ਸਾਹਮਣੇ ਆ ਲਾਈਟਾਂ ਲੂਟਾਂ ਸਾਰਾ ਕੁਝ ਬਾਈ ਦਾ ਐਨ ਉੱਕਣਾ ਜਿਹੜਾ ਪਹਿਲਾਂ ਹਰਸ਼ਵੀਰ ਵਾਲੇ ਵੀਰ ਦਾ ਸਿਸਟਮ ਉੱਕਣਾ ਸਾਰਾ ਸਾਰਾ ਕੁਝ ਉੱਕਣੇ ਕਰਤਾ ਵੀਰ ਦਾ A to Z, ਵਧੀਆ ਫਿਟਿੰਗ ਪ੍ਰੋਪਰ।
ਬਾਕੀ ਮੇਨ ਗੱਲ ਆ ਬਾਈ ਨੂੰ ਸਾਰਾ ਸੈੱਟ ਵਧੀਆ ਮਿਲ ਗਿਆ।
ਹਾਂ ਬਾਈ ਨੂੰ ਪਸੰਦ ਬਹੁਤ ਆਇਆ ਬਾਈ ਨੂੰ।
ਹੂੰ ਬਾਕੀ ਵੀਰ ਨੂੰ ਮਿਲੋ। ਵੀਰ ਕਿੱਦਾਂ ਲੱਗਿਆ ਸਿਸਟਮ?
ਬਹੁਤ ਵਧੀਆ ਵੀਰੇ, ਬੱਲੇ ਬੱਲੇ ਕਰਾਤੀ। ਪੁੱਛਣਗੇ ਮੇਰੇ ਇਲਾਕੇ 'ਚ, ਵੈਸੇ ਪਹਿਲੀ ਵਾਰ ਜਾ ਰਿਹਾ ਹੈ।
ਤੁਹਾਡੇ ਏਰੀਏ 'ਚ ਜਾ ਪਹਿਲੀ ਵਾਰੀ ਰਿਹਾ ਟਰੈਕ?
ਹਾਂ, ਪਹਿਲੀ ਵਾਰ ਰਿਹਾ, ਉਹ ਤੋਂ ਬਾਅਦ ਪੁੱਛਣਗੇ ਬੰਦੇ।
ਹਾਂਜੀ ਹਾਂਜੀ।
ਬਹੁਤ ਵਧੀਆ ਲੁੱਕ ਬਣਾਤੀ ਜੱਜਾ ਦੇ। ਆਵਾਜ਼ ਵੀ ਜੱਚ ਰਹੀ ਹੈ, ਆਵਾਜ਼ ਨਹੀਂ ਫਟਣ ਲੱਗ ਜਾਂਦੀ ਹੈ ਨਾ, ਆਵਾਜ਼ ਫੜਦੀ ਹੈ।
ਹੂੰ ਹੂੰ ਆਵਾਜ਼ ਐ ਆ ਜੀ, ਹੁਣ ਸਿਸਟਮ ਜਿੰਨੇ ਸਪੀਕਰ ਸਾਰੇ ਮੂਹਰੇ ਬਦਲਦੇ ਤੇ ਪੁਰਾਣੇ ਕੱਢਤੇ ਜੀ, ਉਹ ਨਵੇਂ ਲਾਤੇ ਸਪੀਕਰ ਤੇ ਨੀਚੇ ਗੱਲ ਬਣ ਗਈ ਬਾਈ ਦੀ ਆਵਾਜ਼ ਦੀ, ਆਵਾਜ਼ ਥੋੜੀ ਜਿਹੀ ਫੜਦੀ, ਸਪੀਕਰ ਨਵੇਂ ਹੀ ਪਾਤੇ ਸਾਰੇ ਜੀ।
ਹੂੰ।
ਕਿਉਂਕਿ ਪਹਿਲਾਂ ਸਪੀਕਰ ਵੀ ਪੁਰਾਣੇ ਤੇ ਕਿਆ ਪਤਾ ਕੱਦੇ ਤੇ, ਫਿਰ ਹੁਣ ਸਪੀਕਰ ਨਵੇਂ ਲਾ ਤੇ ਵਧੀਆ ਚੱਲਦਾ।
ਹਾਂ ਸਪੀਕਰ ਵੀ ਪੁਰਾਣੇ ਤੇ ਫਿਰ ਟਾਈਮ ਹੋ ਗਿਆ ਤਾਂ ਵਧੀਆ ਹੋ ਗਿਆ, ਆਵਾਜ਼ ਵਧੀਆ ਬਣ ਗਈ। ਉੱਕਣੇ ਸਾਰੀ ਲਾਈਟਾਂ ਚੱਲਦੀਆਂ, ਸਾਰਾ ਵਰਕਿੰਗ ਆ, ਬਾਰ ਬੂਰ ਸਾਰਾ ਜੋ ਵੀ ਹਾਰਨ ਲੱਗੇ ਵੇ ਵਿੱਚ ਇਹਦੇ, ਸਾਰਾ ਓਕੇ ਹੋ ਗਿਆ ਕੰਮ ਬਾਈ।
ਬਾਕੀ ਵੀਰੇ ਹਾਰਨ ਹਾਰਨ ਵੀ ਇੱਕ ਨੰਬਰ ਆ। ਹਰਸ਼ ਵੀ ਨੇ ਸੰਭਾਲ ਤਾਂ ਬਹੁਤ ਰੱਖੀ ਹੋਈ ਸੀ ਟਰੈਕਟਰ ਦੀ। ਜੀ ਨਹੀਂ ਤਾਂ ਕਰਦਾ ਉਹਦਾ ਦੇਣ ਨੂੰ, ਪਰ ਹੁਣ ਫੋਰ ਬਾਈ ਫੋਰ ਕਰਕੇ ਦੇਣਾ ਪੈ ਗਿਆ ਉਹਨੂੰ।
ਬਹੁਤ ਲਾਈਟਾਂ ਵੀ ਘੈਂਟ ਚੱਲਦੀ ਆ।
ਚਲੋ ਬਾਈ ਵੀਰ ਚੱਲਿਆ, ਵੀਰ ਖੁਸ਼ ਹੋਇਆ ਹੋਇਆ, ਕਹਿੰਦਾ ਬਈ ਪਿੰਡ ਦੇ ਬੰਦਿਆਂ ਨੇ ਟਰੈਕਟਰ ਦੇਖਣਾ।
ਕਿਆ ਕਹਿੰਦੇ ਆ ਜੀ? ਬੈਕ ਦੀ ਸੱਟ ਕਿੰਨਾ ਬੈਕ ਹੇਠ ਆਏ ਜੀ, ਬੈਕ ਦੀ
ਬਾਈ ਲਾਉਣ ਲੱਗਿਆ ਗਾਣਾ ਬਸ। ਬਾਕੀ ਵੀਰ ਬਾਈ ਬਾਈ ਨੂੰ ਡੈਕ ਕਨੈਕਟ ਕਰਕੇ ਦੇਣ ਲੱਗੇ ਆ ਫੋਨ ਪਰ ਉਹਦੇ। ਤੇ ਬਾਈ ਅੱਜ ਗਰਮੀ ਬਹੁਤ ਆ, ਸ਼ਾਇਦ ਹੋ ਜੇ ਅੱਜ ਕਿਰਪਾ ਸ਼ਾਇਦ। ਬਾਕੀ ਦੇਖੋ ਵੀਰ ਚੱਲਿਆ, ਵੀਰ ਕਹਿੰਦਾ ਮੈਂ ਡੈਕ ਲਾ ਕੇ ਲੈ ਕੇ ਜਾਣਾ। ਬਾਕੀ ਬਾਈ।
ਟਰੈਕਟਰ ਦੀ ਟੌਰ।
ਨਾਲ ਕੁਝ ਵੀ ਨੀ ਜਾਣਾ, ਉਹ ਪਾਉਂਦੇ ਸਿੱਧੇ ਰਾਹ ਲੱਗਦੇ, ਉਹ ਨੌੜੀਏ ਦੇ ਗੀਤ ਵੱਜਦੇ, ਉਹ ਗੌਲ ਨਾ ਅਸੂਲ ਚੱਕਦੇ, ਚੜ੍ਹਦੇ ਨੂੰ ਲੋਕ ਡੱਕਦੇ ਗੋਰੀਏ, ਨੀ ਯਾਰ ਬੇਲੀ ਗੋਟ ਜੱਟ ਦੇ, ਉਹ ਆਖੜੇ ਆ ਸ਼ੌਂਕ ਜੱਟ ਦੇ, ਨੀ ਰੱਬ ਨੇ ਆ ਲੋੜ ਜੱਟ ਦੇ, ਜੱਟ ਦੇ ਗੋਰੀਏ, ਨੀ ਯਾਰ ਬੇਲੀ ਗੋਟ ਜੱਟ ਦੇ, ਉਹ ਆਖੜੇ ਆ ਸ਼ੌਂਕ ਜੱਟ ਦੇ, ਨੀ ਰੱਬ ਨੇ ਆ ਲੋੜ ਜੱਟ ਦੇ, ਉਹ ਬੋਲਾਂ ਵਿੱਚ ਰੋਬ ਜੱਟ ਦੇ ਗੋਰੀਏ।
ਬਾਈ ਵੀਰ ਨੂੰ ਡੈਕ ਬਹੁਤ ਪਸੰਦ ਆਇਆ।
ਪਰ ਇੱਕ ਗੱਲ ਆ, ਹਰਸ਼ਵੀਰ ਨੇ ਐਨ ਵਧੀਆ ਬਣਾਇਆ ਹੋਇਆ ਟਰੈਕਟਰ।
ਯਾਰ ਸਾਂਭ ਦੀ ਗੱਲ ਹੁੰਦੀ ਆ ਮਨੀ, ਸਾਂਭ ਬਹੁਤ ਸਾਂਭ ਜ਼ਿਆਦਾ ਬਾਈ ਨੇ ਯਾਰ, ਜਿੰਨਾ ਮਰਜ਼ੀ ਯਾਰ ਵੀ ਚੰਗੀ ਰੀਝ ਨਾਲ ਦਿੱਤਾ ਬਾਈ ਨੇ ਹਨਾ, ਵਧੀਆ ਗੱਲ ਆ ਯਾਰ।
ਬਾਈ, ਪਰ ਟਰੈਕਟਰ ਦੀ ਟੌਰ ਬਹੁਤ ਸੀ।
ਘੈਂਟ ਚੱਲਦਾ ਨਾ। ਪੰਜ ਵਜੇ ਦਾ ਰੋਜ਼ ਨਾ।